ਇਹਦਾ ਜਿਹੜਾ ਸਭ ਤੋਂ ਬੜਾ ਕਾਰਨ ਹੈ ਹਾਰਮੋਨਲ ਇੰਬੈਲੈਂਸ। ਹਾਰਮੋਨਲ ਇੰਬੈਲੈਂਸ ਕਿਉਂ ਹੋ ਰਿਹਾ ਹੈ ਇੰਨਾ? ਉਹ ਚੀਜ਼ ਜਿਹੜੀ ਅੱਜ ਦੇ ਦੌਰ 'ਚ ਆਪਾਂ ਖਾ ਰਹੇ ਹਾਂ, ਚਾਹੇ ਉਹ ਡੱਬਾ ਬੰਦ ਚੀਜ਼ ਹੈ, ਪੈਕਟ ਬੰਦ ਚੀਜ਼ ਹੈ, ਪ੍ਰੀਜ਼ਰਵੇਟਿਵ ਵਾਲੀ ਚੀਜ਼ ਹੈ, ਮਿਲਕ ਐਂਡ ਮਿਲਕ ਪ੍ਰੋਟੀਨ ਵਾਲੀਆਂ ਚੀਜ਼ਾਂ ਨੇ, ਜਿਹੜੇ ਅੱਜ ਦੇ ਦੌਰ 'ਚ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਸਿੰਥੈਟਿਕ ਮਿਲਕ ਦਾ ਜਿਹੜਾ ਚੱਲਣ ਹੈ, ਨੱਬੇ ਪਰਸੈਂਟ ਲੋਕਾਂ ਨੂੰ ਆਪਾਂ ਨੂੰ ਸਿੰਥੈਟਿਕ ਮਿਲਕ ਮਿਲ ਰਿਹਾ। ਇਹ ਕਾਰਨ ਬਣਦੀਆਂ, ਬਹੁਤ ਬੜਾ ਕਾਰਨ ਬਣਦੀਆਂ ਨੇ ਹਾਰਮੋਨਲ ਇੰਬੈਲੈਂਸ ਦਾ। ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਵੀ ਮਾਮਲੇ ਵੱਧ ਰਹੇ ਨੇ, ਪਹਿਲਾਂ ਤਾਂ ਜਿਹੜੀ ਪ੍ਰੋਬਲਮ ਹੁੰਦੀ ਸੀ ਸੱਠ ਸੱਤਰ ਸਾਲ ਤੇ ਜਾ ਕੇ ਹੁੰਦੀ ਸੀ ਪ੍ਰੋਸਟੇਟ, ਜਿਹਨੂੰ ਤੁਸੀਂ ਸੁਣਦੇ ਆ ਗਦੂਦਾਂ ਦੀ ਪ੍ਰੋਬਲਮ।
ਹਾਂਜੀ ਹਾਂਜੀ।
ਠੀਕ ਹੈ, ਗਦੂਦਾਂ ਬੇਸਿਕਲੀ ਇੱਕ ਆਪਣਾ ਗਲੈਂਡ ਹੈ, ਗਦੂਦ ਕਹਿੰਦੇ ਆ ਉਹਨੂੰ ਆਪਾਂ, ਗਲੈਂਡ ਹੈ ਆਪਣਾ, ਉਹਨੂੰ ਬਿਨਾਂ ਆਪਾਂ ਪ੍ਰੋਸਟੇਟ ਕਹਿ ਦਿੰਦੇ ਆ ਉਹਨੂੰ, ਇੰਗਲਿਸ਼ ਦੇ ਵਿੱਚ ਪ੍ਰੋਸਟੇਟ ਕਹਿੰਦੇ ਆ। ਇਹ ਆਪਣੇ ਬਿਲਕੁਲ ਜਿਹੜਾ ਆਪਣਾ ਯੂਰੀਨਰੀ ਬਲੈਡਰ ਹੈ, ਆਹ ਆਪਣਾ ਬਲੈਡਰ ਹੈ, ਬਲੈਡਰ ਦੇ ਨੀਚੇ ਇੱਕ ਛੋਟੇ ਅਖਰੋਟ ਦੀ ਸ਼ੇਪ ਦਾ ਇੱਕ ਗਲੈਂਡ ਹੈ, ਗ੍ਰੰਥੀ ਹੁੰਦੀ ਹੈ।
ਠੀਕ ਹੈ।
ਠੀਕ ਹੈ ਜੀ। ਇਹ ਨਾਰਮਲ ਜਦੋਂ ਇਹ ਰਹਿੰਦਾ ਹੈ, ਇਹ ਆਪਾਂ ਨੂੰ ਕੋਈ ਤਕਲੀਫ ਨਹੀਂ ਕਰਦਾ। ਮਤਲਬ ਇਹਦਾ ਜਿਹੜਾ ਕੰਮ ਹੈ, ਜੇ ਅਗਰ ਆਪਾਂ ਦੇਖੀਏ, ਜਿਹੜਾ ਆਪਣਾ ਲਿੰਗ ਵਾਲੀ ਨਾਲੀ ਹੈ, ਉਹਨੂੰ ਇਹ ਲੁਬਰੀਕੇਟ ਕਰਨ ਦਾ ਕੰਮ ਕਰਦੀ ਹੈ।
Okay.
ਠੀਕ ਹੈ ਨਾ? ਇਹਦੇ ਵਿੱਚ ਚਿਪਚਿਪਾ ਪਦਾਰਥ ਬਣਾਉਂਦਾ ਹੈ ਇਹ, ਜਿਹਦੇ ਵਿੱਚ ਸਿਟਰਿਕ ਐਸਿਡ ਹੁੰਦਾ, ਜ਼ਿੰਕ ਹੁੰਦਾ ਹੈ, ਜਿਹੜਾ ਕਿ ਸੀਮਨ ਦੇ ਫਲੋ ਨੂੰ ਮਤਲਬ ਕਿ ਆਸਾਨ ਬਣਾਉਂਦਾ ਹੈ। ਇੱਕ ਮਕੈਨੀਕਲ ਅਬਸਟਰਕਸ਼ਨ ਹੋਣ ਲੱਗ ਜਾਂਦੀ ਹੈ ਉਹ ਨਾਲੀ ਦੇ ਵਿੱਚ।
ਠੀਕ ਹੈ।
ਜਦੋਂ ਵਧਣਾ ਸ਼ੁਰੂ ਹੁੰਦਾ ਹੈ, ਉੱਥੋਂ ਹੀ ਇਹਦੀ ਸਮੱਸਿਆ ਸ਼ੁਰੂ ਹੁੰਦੀ ਹੈ। ਮੇਲ ਦੇ ਵਿੱਚ ਇਹ ਬਹੁਤ ਬੜੀ ਪ੍ਰੋਬਲਮ ਹੈ। B P H ਇਹਨੂੰ ਆਪਾਂ ਕਹਿ ਦਿੰਦੇ ਹਾਂ, ਬਿਨਾਈਨ ਪ੍ਰੋਸਟੇਟਿਕ ਹਾਈਪਰਪਲੇਜ਼ੀਆ। ਹਰਨੀਆ ਇੱਕ ਡਿਫਰੈਂਟ ਚੀਜ਼ ਹੈ। ਹਰਨੀਆ ਜਿਸ ਤਰ੍ਹਾਂ ਇੰਗੁਆਈਨਲ ਹਰਨੀਆ ਹੈ, ਫਿਮੋਰਲ ਹਰਨੀਆ ਹੈ ਜਾਂ ਅੰਬਲਾਈਕਲ ਹਰਨੀਆ ਹੈ। ਹਰਨੀਆ ਕੀ ਹੁੰਦਾ ਹੈ ਕਿ ਜਿਹੜੀ ਆਪਣੀ ਇੰਟੈਸਟਾਈਨ ਨੇ, ਉਹ ਅਬਡੋਮੀਨਲ ਕੈਵਿਟੀ ਤੋਂ ਨਿਕਲ ਕੇ ਜਦੋਂ ਦੂਸਰੀ ਜਗ੍ਹਾ ਤੇ ਜਾਂਦੀਆਂ ਨੇ, ਆਪਣੇ ਕੁੱਲੇ ਦੇ ਵਿੱਚ ਚੱਲ ਜਾਂਦੀਆਂ ਨੇ, ਜਾਂ ਕਈ ਵਾਰੀ ਪਿਸ਼ਾਬ ਦੀ ਥੈਲੀ ਦੇ ਵਿੱਚ ਵੀ ਆ ਜਾਂਦੀਆਂ ਨੇ, ਜਾਂ ਆਪਣੀ ਧੁੰਨੀ ਦੇ ਵਿੱਚ ਆ ਜਾਂਦੀਆਂ ਨੇ, ਠੀਕ ਹੈ ਨਾ?
ਹਾਂਜੀ
ਉਹ ਆਪਣੀਆਂ ਇੰਟੈਸਟਾਈਨ ਦਾ ਕੁਝ ਪੋਰਸ਼ਨ ਹੁੰਦਾ ਵੀ ਜਿਹੜਾ ਆਪਣੀ ਜਗ੍ਹਾ ਤੋਂ ਪ੍ਰੈਸ਼ਰ ਕਰਕੇ ਕਿਸੇ ਹੋਰ ਜਗ੍ਹਾ ਤੇ ਸ਼ਿਫਟ ਹੋ ਜਾਂਦਾ। ਗਦੂਦ ਬੇਸਿਕਲੀ ਇੱਕ ਗ੍ਰੰਥੀ, ਜਿਹੜੀ ਗਦੂਦ ਨੇ ਬੇਸਿਕਲੀ ਗ੍ਰੰਥੀ ਦੇ ਸਾਈਜ਼ ਨੂੰ ਵਧਣਾ ਆਪਾਂ ਪ੍ਰੋਸਟੇਟਿਕ ਹਾਈਪਰਪਲੇਜ਼ੀਆ ਕਹਿ ਦਿੰਦੇ ਆ, B P H ਕਹਿ ਦਿੰਦੇ ਹਾਂ। ਦਰਸ਼ਕ ਜਿੰਨੇ ਵੀ ਆਪਣੇ ਨਾਲ ਜੁੜੇ ਹੋਏ ਨੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਲਾਮ। ਇਹ ਸ਼ੁੱਧ ਸ਼ਿਲਾਜੀਤ ਹੈ, ਕੇਸਰ ਯੁਕਤ ਸ਼ੁੱਧ ਸ਼ਿਲਾਜੀਤ ਹੈ।
ਕੇਸਰ ਵਾਲੀ ਸ਼ਿਲਾਜੀਤ?
ਹਾਂ, ਹਾਂਜੀ, ਹਾਂ, ਇਹ ਬਹੁਤ ਸਪੈਸੀਫਿਕ ਸ਼ਿਲਾਜੀਤ ਹੈ।
ਅੱਛਾ ਜੀ।
ਇਹਦੇ ਬਹੁਤ ਹੀ ਅੱਛੇ ਕੰਮ ਨੇ ਯੂਰਿਨਰੀ ਟਰੈਕ ਇਨਫੈਕਸ਼ਨ ਦੇ ਉੱਪਰ। ਦੂਸਰੇ ਪਾਸੇ ਤਾਂ ਇਹਦਾ ਰੋਲ ਸਿਰਫ ਦਸ ਪਰਸੈਂਟ ਹੀ ਹੈ, ਠੀਕ ਹੈ ਨਾ? ਲੋਕ ਹਮੇਸ਼ਾ ਹੀ ਸ਼ਿਲਾਜੀਤ ਨੂੰ ਦੂਸਰੇ ਸਾਈਡ ਤੇ ਲੈ ਲੈਂਦੇ ਨੇ, ਗ੍ਰਸਤੀ ਵਾਲੀ ਸਾਈਡ ਤੇ ਲੈ ਲੈਂਦੇ ਨੇ, ਪਰ ਐਸ ਸੱਚ ਜਿਹੜਾ ਸ਼ਿਲਾਜੀਤ ਹੈ, ਸ਼ਿਲਾਜੀਤ ਤੋਂ ਵਧੀਆ ਕੋਈ ਮਲਟੀਵਿਟਾਮਿਨ ਨਹੀਂ ਹੈ ਆਯੁਰਵੇਦ ਦੇ ਵਿੱਚ, ਅਗਰ ਇਹਨੂੰ ਠੀਕ ਤਰੀਕੇ ਨਾਲ ਯੂਜ਼ ਕੀਤਾ ਜਾਂਦਾ ਹੈ। ਬਹੁਤ ਅੱਛਾ ਮਲਟੀਵਿਟਾਮਿਨ ਹੈ ਤੇ ਬਹੁਤ ਹੀ ਅੱਛਾ ਐਂਟੀ ਇਨਫਲੇਮੇਟਰੀ ਏਜੰਟ ਹੈ।
ਠੀਕ ਹੈ।
ਜਿਸ ਤਰ੍ਹਾਂ ਆਪਾਂ ਗੱਲ ਕਰੀਏ ਗਦੂਦਾਂ ਦੀ, ਅਗਰ ਆਪਾਂ ਗੱਲ ਕਰੀਏ ਗਦੂਦਾਂ ਦੇ ਵਿੱਚ ਮੇਨ ਸਿੰਪਟਮ ਕੀ ਹੁੰਦੇ ਨੇ ਜਿਹੜੇ ਜਾ ਕੇ ਮਤਲਬ ਕਿ ਇਹਦੇ ਕਰਕੇ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ? ਇਹਦੇ ਵਿੱਚ ਜਿਹੜਾ ਮੇਨ ਸਭ ਤੋਂ ਫ੍ਰੀਕੁਐਂਟ ਯੂਰੀਨੇਸ਼ਨ, ਮਤਲਬ ਥੋੜੇ ਥੋੜੇ ਬਾਅਦ ਦੇਰ ਬਾਅਦ ਤੁਹਾਨੂੰ ਪਿਸ਼ਾਬ ਆਊਗਾ, ਠੀਕ ਹੈ? Dribbling at the time of urination, ਮਤਲਬ ਜਦੋਂ ਤੁਸੀਂ ਪਿਸ਼ਾਬ ਕਰਨ ਜਾਓਗੇ ਨਾ, ਬਾਅਦ ਚੋਂ ਵੀ ਬੂੰਦਾਂ ਗਿਰੀ ਜਾਣਗੀਆਂ, ਜਾਂ ਜਿਹੜੀ ਪਿਸ਼ਾਬ ਦੀ ਜਿਹੜੀ ਧਾਰ ਬਣਦੀ ਹੈ ਉਹ ਬਹੁਤ ਕਮਜ਼ੋਰ ਬਣੂਗੀ ਜਾਂ ਢਿੱਲੀ ਧਾਰ ਬਣੂਗੀ, ਠੀਕ ਹੈ ਜੀ? ਜਾਂ ਫਿਰ ਇੱਕ ਇਹਦੇ ਚ ਹੋਰ ਜਿਹੜੀ ਮੇਨ ਪ੍ਰੋਬਲਮ ਹੈ, ਪੇਨਫੁਲ ਮਿਕਚੁਰੇਸ਼ਨ ਹੁੰਦੀ ਹੈ। ਜਦੋਂ ਤੁਸੀਂ ਯੂਰਿਨ ਪਾਸ ਪਾਸ ਕਰਨ ਜਾਓਗੇ ਤਾਂ ਦਰਦ ਨਾਲ ਪਿਸ਼ਾਬ ਆਊਗਾ, ਬਲੱਡ ਵੀ ਆ ਸਕਦਾ ਪਿਸ਼ਾਬ ਦੇ ਵਿੱਚ, ਸਮੈਲ ਆਊਗੀ ਪਿਸ਼ਾਬ ਦੇ ਵਿੱਚ ਤੁਹਾਨੂੰ, ਠੀਕ ਹੈ। ਜਦੋਂ ਤੁਸੀਂ ਪਿਸ਼ਾਬ ਕਰਨ ਜਾਓਗੇ, ਉੱਥੇ ਤੁਹਾਨੂੰ ਪ੍ਰੋਪਰ ਪਿਸ਼ਾਬ ਨਹੀਂ ਆਉਂਦਾ, ਉੱਥੇ ਤੁਪਕਾ ਤੁਪਕਾ ਕਰਕੇ ਤੁਹਾਡਾ ਪਿਸ਼ਾਬ ਆਉਂਦਾ, ਠੀਕ ਹੈ ਨਾ।
ਹੂੰ
ਇਹਦੇ ਵਿੱਚ ਜਿਨ੍ਹਾਂ ਨੂੰ ਵੀ ਗਦੂਦਾਂ ਦੀ ਪ੍ਰੋਬਲਮ ਹੈ, ਉਹਦੇ ਵਿੱਚ ਜਿਹੜਾ ਹੈ ਪ੍ਰੋਬਲਮ, ਉਹਨਾਂ ਦੀ ਨੀਂਦ ਵੀ ਡਿਸਟਰਬ ਰਹਿੰਦੀ ਹੈ। ਉਹ ਕੀ ਕਾਰਨ ਹੈ ਕਿ ਜਦੋਂ ਬੰਦਾ ਪਿਸ਼ਾਬ ਕਰਨ ਉੱਠਦਾ ਰਾਤ ਨੂੰ, ਹਰ ਦੋ ਘੰਟਿਆਂ ਬਾਅਦ ਉੱਠਣਾ ਪੈਂਦਾ। ਜਦੋਂ ਤੁਸੀਂ ਜਾ ਕੇ ਉੱਥੇ ਬੈਠਦੇ ਹੋ ਟਾਇਲਟ ਦੇ ਵਿੱਚ, ਉਹਦੇ ਨਾਲ ਕੀ ਹੈ ਕਿ ਬੂੰਦ ਬੂੰਦ ਕਰਕੇ ਪਿਸ਼ਾਬ ਆਉਂਦਾ, ਅੱਠ ਦਸ ਮਿੰਟ ਲੱਗ ਜਾਂਦੇ ਨੇ, ਉਦੋਂ ਤੱਕ ਨੀਂਦ ਖੁੱਲ ਜਾਂਦੀ ਹੈ। ਉਹ ਬੰਦਾ ਹੌਲੀ ਹੌਲੀ ਸਾਈਕੋਸਿਸ 'ਚ ਜਾਣ ਲੱਗ ਜਾਂਦਾ, ਉਹਨੂੰ ਡਰ ਲੱਗਣ ਲੱਗ ਜਾਂਦਾ ਵੀ ਪਿਸ਼ਾਬ ਆਊਗਾ, ਵੀ ਹੁਣ ਮੈਨੂੰ ਮੇਰੀ ਨੀਂਦ ਖਰਾਬ ਹੋਊਗੀ।
ਹੂੰ ਓਕੇ।
ਇਹਦੇ ਵਿੱਚ ਹੁੰਦਾ ਕਿ ਆਪਾਂ ਜ਼ਿਆਦਾਤਰ ਕੀ ਹੈ ਕਿ ਹੁਣ ਜਿਹੜਾ ਵੈਸਟਰਨ ਕਲਚਰ ਬਣ ਗਿਆ, ਉਹਦੇ ਵਿੱਚ ਕੀ ਹੈ ਕਿ ਆਪਾਂ ਖੜੇ ਹੋ ਕੇ ਸੁਸੂ ਕਰਦੇ ਹਾਂ, ਠੀਕ ਹੈ ਨਾ।
ਹਾਂਜੀ
ਜਦੋਂ ਆਪਾਂ ਖੜੇ ਹੋ ਕੇ ਸੁਸੂ ਕਰਦੇ ਹਾਂ, ਉਹਦੇ ਨਾਲ ਕੀ ਹੈ ਕਿ ਜਿਹੜਾ ਤੁਹਾਡਾ ਬਲੈਡਰ ਹੈ, ਜਿਸ ਤਰ੍ਹਾਂ ਯੂਰੀਨਰੀ ਬਲੈਡਰ ਹੈ, ਤੁਹਾਡਾ ਯੂਰੀਨਰੀ ਬਲੈਡਰ ਤੁਹਾਡੇ ਥਾਈਜ਼ ਨੇ ਕੰਪਰੈਸ ਨਹੀਂ ਕੀਤਾ, ਇਹ ਫ੍ਰੀ ਹੈ।
ਹਾਂਜੀ ਹਾਂਜੀ, ਠੀਕ ਹੈ
ਇਹਦੇ ਵਿੱਚ ਕੀ ਹੈ ਕਿ ਥੋੜਾ ਬਹੁਤ ਯੂਰਿਨ ਰਹਿ ਜਾਂਦਾ, ਠੀਕ ਹੈ, ਪ੍ਰੋਪਰ ਇਹ ਐਮਪਟੀ ਨਹੀਂ ਹੁੰਦਾ ਜਦੋਂ ਤੁਸੀਂ ਯੂਰਿਨ ਪਾਸ ਕਰਨ ਜਾਂਦੇ ਹੋ ਖੜ ਕੇ।
ਠੀਕ ਹੈ, ਖੜ ਕੇ, ਠੀਕ ਹੈ।
ਇਹਦੇ ਨਾਲ ਕੀ ਹੈ ਕਿ ਜਿਹੜੇ ਤੁਹਾਡੇ ਯੂਰੀਨਰੀ ਬਲੈਡਰ ਦੇ ਜਿਹੜੇ ਮਸਲ ਨੇ, ਹੌਲੀ ਹੌਲੀ ਥਿੱਕ ਹੋਣੇ ਸ਼ੁਰੂ ਹੋ ਜਾਂਦੇ ਨੇ, ਇਹਦੀ ਕਪੈਸਿਟੀ ਘਟਣੀ ਸ਼ੁਰੂ ਹੋ ਜਾਂਦੀ ਹੈ ਬਲੈਡਰ ਦੀ।
ਹੂੰ ਹੂੰ ਹੂੰ
ਜਦੋਂ ਇਹਦੀ ਕਪੈਸਿਟੀ ਘਟਣੀ ਸ਼ੁਰੂ ਹੋ ਜਾਂਦੀ ਹੈ, ਹੌਲੀ ਹੌਲੀ ਜਿਹੜਾ ਤੁਹਾਡਾ ਪ੍ਰੋਸਟੇਟ ਗ੍ਰੰਥੀ ਹੈ, ਉਹ ਵੀ ਵਧਣੀ ਸ਼ੁਰੂ ਹੋ ਜਾਂਦੀ ਹੈ, ਠੀਕ ਹੈ।
ਠੀਕ ਹੈ
ਜਿਹੜਾ ਇਸਲਾਮ ਦੇ ਹਿਸਾਬ ਨਾਲ ਵੀ ਹੈ, ਕਿਤਾਬਾਂ ਦੇ ਵਿੱਚ ਵੀ ਦਿੱਤਾ ਗਿਆ ਜੋ ਹੈ ਤਰੀਕਾ, ਉਹ ਇਹੀ ਹੈ ਕਿ ਬੈਠ ਕੇ ਪਿਸ਼ਾਬ ਕਰਨਾ ਚਾਹੀਦਾ, ਪੈਰਾਂ ਪਰ ਬੈਠ ਕੇ ਪਿਸ਼ਾਬ ਕਰਨਾ ਚਾਹੀਦਾ। ਜੋ ਆਪਣੀ ਇੰਡੀਅਨ ਟਾਇਲਟ ਸ਼ੀਟ ਹੈ, ਸਕੁਐਟਿੰਗ ਪੋਜੀਸ਼ਨ ਦੇ ਵਿੱਚ ਬੈਠ ਕੇ ਪਿਸ਼ਾਬ ਕਰਨਾ ਚਾਹੀਦਾ।
ਠੀਕ ਹੈ
ਉਹਦੇ ਨਾਲ ਕੀ ਹੈ ਕਿ ਜਿਹੜੀ ਸਾਡੀ ਥਾਈ ਹੈ, ਥਾਈ ਵਾਲੇ ਮਸਲ ਨੇ, ਉਹ ਚੰਗੀ ਤਰ੍ਹਾਂ ਇਹਨੂੰ ਕੰਪਰੈਸ ਕਰਦੇ ਨੇ ਸਾਡੇ ਬਲੈਡਰ ਨੂੰ।
ਠੀਕ ਹੈ,
ਜਦੋਂ ਇਹਨੂੰ ਪ੍ਰੋਪਰ ਕੰਪਰੈਸ ਕਰਦੇ ਨੇ, ਜਿਹਦੇ ਨਾਲ ਸਾਡੇ ਗਦੂਦਾਂ ਦੀ ਮਸਾਜ ਹੁੰਦੀ ਹੈ, ਨਾਲ ਨਾਲ ਸਾਡੇ ਬਲੈਡਰ ਦੀ ਮਸਾਜ ਹੁੰਦੀ ਹੈ। ਉਹਦੇ ਨਾਲ ਕੀ ਹੈ ਕਿ ਪ੍ਰੈਸ਼ਰ ਇੱਥੇ ਇੰਡਿਊਸ ਹੁੰਦਾ ਹੈ। ਇਹ ਪ੍ਰੈਸ਼ਰ ਇੰਡਿਊਸ ਹੋਣ ਨਾਲ ਸਾਡਾ ਜਿਹੜਾ ਬਲੈਡਰ ਹੈ, ਉਹ ਪ੍ਰੋਪਰ ਪੂਰਨ ਤੌਰ ਤੇ ਖਾਲੀ ਹੋ ਜਾਂਦਾ, ਜਿਹਦੇ ਨਾਲ ਤੁਹਾਨੂੰ ਬਾਰ-ਬਾਰ ਅਰਜ ਨਹੀਂ ਹੁੰਦੀ ਪਿਸ਼ਾਬ ਦੀ, ਠੀਕ ਹੈ ਨਾ।
ਓਕੇ। ਹੂੰ ਹੂੰ
ਇਹਦੇ ਵਿੱਚ ਇੱਕ ਹੋਰ ਬੜੀ ਪ੍ਰੋਬਲਮ ਹੈ, ਜਦੋਂ ਤੁਸੀਂ ਇੱਕ ਵਾਰੀ ਪਿਸ਼ਾਬ ਸੋਚ ਲੈਂਦੇ ਵੀ ਆ ਰਿਹਾ, ਫਿਰ ਤੁਹਾਡੇ ਕੋਲੇ ਉੱਥੇ ਤੱਕ ਪਹੁੰਚਿਆ ਵੀ ਨਹੀਂ ਜਾਂਦਾ, ਇੰਨੀ ਐਮਰਜੈਂਸੀ ਹੋ ਜਾਂਦੀ।
ਹੂੰ ਹੂੰ
ਸਭ ਤੋਂ ਅੱਛਾ ਤਰੀਕਾ ਹੈ ਕਿ ਤੁਸੀਂ ਬੈਠ ਕੇ ਪਿਸ਼ਾਬ ਕਰੋ, ਪੰਜਾਹ ਪਰਸੈਂਟ ਦਾ ਪ੍ਰੋਬਲਮ ਤੁਹਾਡੀ ਉਦੋਂ ਹੀ ਮਤਲਬ ਹੱਲ ਹੋ ਜਾਊਗੀ, ਕਿਉਂਕਿ ਉਹਦੇ ਨਾਲ ਕੀ ਹੋਊਗਾ ਕਿ ਤੁਹਾਡਾ ਜਿਹੜਾ ਬਲੈਡਰ ਹੈ, ਉਹ ਪ੍ਰੋਪਰ ਖਾਲੀ ਹੋਊਗਾ।
ਹੂੰ
ਜਦੋਂ ਤੁਹਾਡਾ ਪ੍ਰੋਪਰ ਬਲੈਡਰ ਖਾਲੀ ਹੋ ਗਿਆ, ਤਾਂ ਤਿੰਨ ਚਾਰ ਘੰਟੇ ਤਾਂ ਤੁਸੀਂ ਕੱਢ ਹੀ ਦਓਗੇ, ਨਹੀਂ ਤਾਂ ਹਰ ਅੱਧੇ ਘੰਟੇ ਬਾਅਦ ਤੁਹਾਨੂੰ ਫੇਰ ਜਾਣਾ ਪਊਗਾ।
ਖਾਲੀ ਹੋਣਾ। ਹੂੰ ਜੀ ਜੀ ਜੀ।
ਕਿਉਂਕਿ ਜਦੋਂ ਤੁਸੀਂ ਜਾਂਦੇ ਹੋ, ਜੇ ਚਾਰ ਸੌ ਐਮ ਐਲ ਇਹਦੇ ਵਿੱਚ ਯੂਰਿਨ ਹੈ, ਤੁਸੀਂ ਇਹ ਲਗਾਓ ਕਿ ਤੁਸੀਂ ਪੰਜਾਹ ਐਮ ਐਲ ਹੀ ਪਾਸ ਕਰਕੇ ਆਓਗੇ, ਤਿੰਨ ਸੌ ਪੰਜਾਹ M L post void urine volume ਰਹਿ ਜਾਂਦਾ, ਮਤਲਬ ਪਿਸ਼ਾਬ ਕਰਨ ਤੋਂ ਬਾਅਦ ਵੀ ਜਿਹੜਾ ਮਸਾਨੇ 'ਚ ਪਿਸ਼ਾਬ ਰਹਿ ਜਾਂਦਾ।
ਓਕੇ। ਜੀ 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 ਜੀ।
ਅਗਰ ਤੁਸੀਂ ਇਹੀ ਬੈਠ ਕੇ ਕਰੋਗੇ, ਜੇ ਤੁਹਾਨੂੰ ਗਦੂਦਾਂ ਦੀ ਵੀ ਪ੍ਰੋਬਲਮ ਹੈ, ਜ਼ਿਆਦਾ ਤੋਂ ਜ਼ਿਆਦਾ ਜਿਹੜਾ ਯੂਰਿਨ ਰਹੂਗਾ ਪੰਜਾਹ ਐਮ ਐਲ ਰਹੂਗਾ, ਕਿਉਂਕਿ ਤੁਹਾਡੇ ਜਿਹੜਾ ਥਾਈਜ਼ ਨੇ ਕੰਪਰੈਸ ਕਰਕੇ ਉਹਨੂੰ ਯੂਰਿਨ ਨੂੰ ਆਪਾਂ ਐਕਸਪੈਲ ਕਰ ਦਾਂਗੇ।
ਹੂੰ
ਇਹਦਾ ਇਸਤੇਮਾਲ ਬੜਾ ਸੌਖਾ ਜਿਹਾ ਹੈ। ਤਿੰਨੋਂ ਚੀਜ਼ਾਂ ਨੇ ਇਹਦੇ ਵਿੱਚ ਜਿਹੜੀਆਂ ਆਪਾਂ ਨੇ ਪਾਉਣੀਆਂ ਨੇ, ਜਿਹੜਾ ਕਿ ਆਪਣਾ ਜਿੰਨਾ ਵੀ ਗਦੂਦਾਂ ਦੀ ਪ੍ਰੋਬਲਮ ਹੈ, ਠੀਕ ਹੈ ਨਾ, ਇਹਦੇ ਲਈ ਬਹੁਤ ਲਾਹੇਵੰਦ ਚੀਜ਼ ਹੈ ਇਹ।
ਠੀਕ ਹੈ ਜੀ। ਜੀ,
ਇਹ ਤਾਂ ਹੈ ਆਪਣਾ ਪੁਨਰਨਵਾ, ਆਹ ਆਪਾਂ ਦੱਸ ਦਿੱਤੀ ਕੇਸ਼ਰ ਯੁਕਤ ਸ਼ਲਾਜੀਤ, ਸ਼ੁੱਧ ਸ਼ਲਾਜੀਤ ਹੈ, ਬਹੁਤ ਵਧੀਆ ਤੇ ਅੱਛੇ, ਬਹੁਤ ਅੱਛੇ ਰਿਜ਼ਲਟ ਨੇ ਇਹਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਠੀਕ ਹੈ
ਆਹ ਪੰਖੜਾ ਹੈ, ਗੋਕਸ਼ਰੂ ਵੀ ਕਹਿ ਦਿੰਦੇ ਇਹਨੂੰ ਆਪਾਂ, ਪੰਖੜਾ ਵੀ ਕਹਿ ਦਿੰਦੇ।
ਠੀਕ ਹੈ ਜੀ। ਹੂੰ ਹੂੰ ਹੂੰ
ਇਹ ਆ ਗਏ ਦੋਨਾਂ ਦਾ ਪਾਊਡਰ ਹੈ। ਨਹੀਂ, ਮੈਂ ਪਾਊਡਰ ਕਰਕੇ ਰੱਖ ਲਿਆ ਸੀ, ਫਿਰ ਟਾਈਮ ਵੇਸਟ ਹੁੰਦਾ ਵੀਡੀਓ ਦੇਖਣ ਵਾਲਿਆਂ ਦਾ, ਠੀਕ ਹੈ।
ਠੀਕ ਹੈ। ਜੀ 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 ਜੀ।
ਇਹਦੇ ਆਪਾਂ ਨੇ ਲੈਣੇ ਤਿੰਨ ਗ੍ਰਾਮ, ਹਾਂਜੀ ਇੱਕ ਗ੍ਰਾਮ ਹੈ, ਤਿੰਨ ਪਾਵਾਂਗੇ ਆਪਾਂ ਇਹਦੇ ਵਿੱਚ, ਤਿੰਨ ਪੈਣਗੇ।
ਅੱਛਾ ਜੀ।
ਇੱਕ ਗਲਾਸ ਲੈ ਲਿਆ ਆਪਾਂ ਪਾਣੀ ਦਾ, ਇਹਦੇ ਵਿੱਚ ਤਿੰਨ ਚਮਚ ਆਪਾਂ ਪਾ ਦਾਂਗੇ ਪਾਊਡਰ ਦੇ।
ਠੀਕ ਹੈ ਜੀ। ਠੀਕ ਹੈ।
ਮਤਲਬ ਇਹਦੇ ਵਿੱਚ ਡੇਢ ਗ੍ਰਾਮ ਹੋ ਗਿਆ ਆਪਣਾ ਪੁਨਰਨਵਾ, ਡੇਢ ਗ੍ਰਾਮ ਹੋ ਗਿਆ ਆਪਣਾ ਗੋਕਸ਼ੁਰ, ਜਿਹਨੂੰ ਪੰਖੜਾ ਕਹਿ ਦਿੰਦੇ ਆ।
ਠੀਕ ਹੈ ਜੀ। ਠੀਕ ਹੈ।
ਫਿਰ ਜਿਹੜੀ ਆਪਣੇ ਸ਼ਿਲਾਜੀਤ ਹੈ, ਜਿਹੜੀ ਇਹਦੇ ਵਿੱਚ ਸਭ ਤੋਂ ਮੇਨ ਡਰੱਗ ਹੈ ਆਪਣੀ ਸ਼ਿਲਾਜੀਤ, ਇਹ ਆਪਾਂ ਨੇ ਪਾਉਣੀ ਹੈ ਇਹਦੇ ਵਿੱਚ ਮੱਕੀ ਦੇ ਦਾਣੇ ਜਿੰਨੀ,
ਠੀਕ ਹੈ ਜੀ। ਹੂੰ। ਠੀਕ ਹੈ, ਅੱਧਾ ਚਮਚਾ।
ਮਤਲਬ ਦੋ ਗ੍ਰਾਮ, ਲਗਭਗ ਦੋ ਗ੍ਰਾਮ ਆ ਮੱਕੀ ਦੇ ਦਾਣੇ ਜਿੰਨੀ ਆਪਾਂ ਨੇ ਇਹਦੇ ਵਿੱਚ ਸ਼ਿਲਾਜੀਤ ਪਾ ਲੈਣੀ ਹੈ।
ਠੀਕ ਹੈ। ਠੀਕ ਹੈ ਜੀ।
ਇੱਕ ਦਿਨ 'ਚ ਇੱਕ ਬੰਦੇ ਲਈ ਇਹ ਸਫੀਸ਼ੀਐਂਟ ਹੈ, ਆ ਸਫੀਸ਼ੀਐਂਟ ਹੈ।
ਓਕੇ,
ਠੀਕ ਹੈ ਜੀ। ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਹਿਲਾ ਲੈਣਾ।
ਠੀਕ ਹੋ ਗਿਆ ਜੀ।
ਇਹ ਇੱਕ ਬਹੁਤ ਤਕੜੀ ਮਤਲਬ ਕਿ ਹੈਲਥ ਟੋਨਿਕ ਜਿਹਨੂੰ ਆਪਾਂ ਕਹਿ ਦਈਏ, ਡਰਿੰਕ ਬਣਨ ਵਾਲੀ ਹੈ ਇਹ।
ਅੱਛਾ।
ਡਰਿੰਕ ਦਾ ਵੀ ਕੰਮ ਕਰੂ, ਇੱਕ ਮੈਡੀਸਿਨ ਦਾ ਵੀ ਕੰਮ ਕਰੂ। ਜਿਨ੍ਹਾਂ ਨੂੰ ਪਿਸ਼ਾਬ ਦੀ ਪ੍ਰੋਬਲਮ ਹੈ, ਗਦੂਦਾਂ ਦੀ ਪ੍ਰੋਬਲਮ ਹੈ ਜਾਂ ਯੂਟੀਆਈ ਦੀ ਪ੍ਰੋਬਲਮ ਹੈ ਜਾਂ ਮਸਲ weight ਜਿਹੜੇ ਗੇਨ ਕਰਨਾ ਚਾਹੁੰਦੇ ਨੇ, ਠੀਕ ਹੈ ਨਾ, ਐਨਰਜੀ ਦੀ ਪ੍ਰੋਬਲਮ ਹੈ ਜਾਂ ਸਾਈਕੋਸਿਸ ਦੇ ਵਿੱਚ ਨੇ, ਐਂਜ਼ਾਈਟੀ ਹੈ, ਡਿਪਰੈਸ਼ਨ ਹੈ, ਨੀਂਦ ਨਹੀਂ ਆ ਰਹੀ, ਇਹ ਸਾਰਿਆਂ ਦੇ ਵਿੱਚ ਕੰਮ ਕਰੂਗੀ।
ਹੂੰ ਹੂੰ
ਕਿਉਂਕਿ ਜਿਹੜੀ ਸ਼ਿਲਾਜੀਤ ਹੈ, ਗੋਕਸ਼ੁਰ, ਸ਼ਿਲਾਜੀਤ ਤੇ ਪੁਨਰਨਵਾ, ਇਹ ਬਹੁਤ ਅੱਛੀ ਚੀਜ਼ ਹੈ।
ਹਾਂਜੀ। ਹੂੰ ਠੀਕ ਹੈ।
ਜਿਹੜਾ ਗੋਕਸ਼ੁਰ ਹੈ ਉਹ ਆਪਣੀ ਜਿਹੜੀ ਇਨਫਲੇਮੇਸ਼ਨ ਹੈ ਆਪਣੀ ਪ੍ਰੋਸਟੇਟ ਗਲੈਂਡ ਦੀ, ਉਹਨੂੰ ਘਟਾਉਂਦਾ, ਠੀਕ ਹੈ ਜੀ।
ਠੀਕ ਹੈ। ਠੀਕ ਹੈ। ਠੀਕ ਹੈ।
ਜਿਹੜਾ ਪੁਨਰਨਵਾ ਹੈ ਉਹ ਡਾਇੂਰਿਸਿਸ ਦਾ ਵੀ ਕੰਮ ਕਰਦਾ ਹੈ, ਗੋਕਸ਼ੁਰ ਵੀ ਡਾਇੂਰਿਸਿਸ ਦਾ ਵੀ ਕੰਮ ਕਰਦਾ ਹੈ। ਇਹੀ ਅਗਰ ਆਪਾਂ ਸ਼ਿਲਾਜੀਤ ਦੀ ਆਪਾਂ ਗੱਲ ਕਰੀਏ, ਇਹ ਬਹੁਤ ਅੱਛਾ ਮਲਟੀਵਿਟਾਮਿਨ ਹੈ, ਠੀਕ ਹੈ ਜੀ।
ਠੀਕ ਹੈ।
ਨਾਲ ਨਾਲ ਇਹ ਰਸਾਇਣ ਦਾ ਵੀ ਕੰਮ ਕਰਦਾ ਹੈ। ਜਿੰਨੀ ਆਪਣੀ ਨਿਊਰੋ ਆਪਣੀ ਨਰਵ ਦੀ ਜਿਹੜੀ ਉਹ ਪ੍ਰੋਬਲਮ ਹੈ, ਵੀਕਨੈਸ ਹੈ, ਨੰਬਨੈਸ ਹੈ, ਉਹਦੇ ਵਿੱਚ ਵੀ ਬਹੁਤ ਹੈਲਪਫੁਲ ਹੁੰਦਾ ਹੈ। ਇਨਸੋਮੇਨੀਆ, ਜਿਨ੍ਹਾਂ ਨੂੰ ਚੰਗੀ ਤਰ੍ਹਾਂ ਨੀਂਦ ਨਹੀਂ ਆ ਰਹੀ, ਉਹਦੇ ਲਈ ਬਹੁਤ ਵਧੀਆ ਹੈ।
ਹੂੰ
ਮਤਲਬ ਜਿਹੜਾ ਇਹ ਕੰਬੀਨੇਸ਼ਨ ਬਣ ਗਿਆ ਨਾ ਤਿੰਨਾਂ ਦਾ, ਇਹ ਇੱਕ ਡਰਿੰਕ ਬਣ ਗਈ।
ਜੀ ਜੀ ਜੀ।
ਇਹ ਤੁਸੀਂ ਇੱਕ ਵਾਰ ਲੈਣੀ ਹੈ ਦਿਨ ਦੇ ਵਿੱਚ, ਠੀਕ ਹੈ।
ਹੂੰ ਹੂੰ ਹੂੰ
ਸਵੇਰੇ ਤੁਸੀਂ ਖਾਣਾ ਖਾਣ ਤੋਂ ਬਾਅਦ ਇਹ ਲੈ ਸਕਦੇ ਹੋ। ਕੇਸਰ ਵਾਲੀ ਜਿਹੜੀ ਸ਼ਿਲਾਜੀਤ ਹੈ, ਚਲੋ ਉਹ ਤਾਂ ਬਹੁਤ ਘੱਟ ਕੰਪਨੀਆਂ ਬਣਾ ਰਹੀਆਂ ਨੇ, ਠੀਕ ਹੈ ਨਾ।
ਹੂੰ ਜੀ ਜੀ।
ਸ਼ੁੱਧਤਾ ਕਿਵੇਂ ਦੇਖ ਸਕਦੇ ਹੋ? ਇਹ ਵੀ ਚਲੋ ਗ੍ਰੰਥਾਂ 'ਚ ਦਿੱਤੀਆਂ ਹੋਈਆਂ ਚੀਜ਼ਾਂ ਹੁੰਦੀਆਂ ਨੇ ਵੀ ਤਾਰ ਬਣਨੀ ਚਾਹੀਦੀ ਹੈ, ਹੋਰ ਚੀਜ਼ਾਂ ਨੇ, ਪਰ ਅੱਜ ਦਾ ਟਾਈਮ ਤਾਂ ਬਸ ਇਹੀ ਹੈ ਕਿ ਸਾਹਮਣੇ ਬੰਦੇ ਭਰੋਸਾ ਹੀ ਚਾਹੀਦਾ ਬਸ, ਠੀਕ ਹੈ ਜੀ।
ਭਰੋਸਾ ਚਾਹੀਦਾ। ਓਕੇ,
ਉਹ ਵੀ ਚੀਜ਼ਾਂ ਦੇਖੋ, ਸਾਰੀਆਂ ਚੀਜ਼ਾਂ ਜਿਹੜੀਆਂ ਚੀਜ਼ਾਂ ਗ੍ਰੰਥਾਂ 'ਚ ਲਿਖੀਆਂ ਹੋਈਆਂ ਨੇ, ਉਹ ਜਾਲੀ ਸ਼ਿਲਾਜੀਤ 'ਚ ਵੀ ਪੈਦਾ ਕਰ ਦਿੰਦੇ।
ਤੁਹਾਡੇ ਕੋਲ ਅਵੇਲੇਬਲ ਹੈ?
ਹਾਂ, ਸਾਡੇ ਕੋਲ ਹੈ ਇਹ ਤੀਹ ਗ੍ਰਾਮ ਦੀ ਪੈਕਿੰਗ ਹੈ ਸਾਡੇ ਕੋਲ ਇਹ, ਠੀਕ ਹੈ।
ਜੀ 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 ਜੀ। ਅੱਛਾ ਜੀ।
ਸ਼ਿਲਾਜੀਤ ਸ਼ੁੱਧ ਸ਼ਿਲਾਜੀਤ ਹੈ, ਕੇਸਰ ਯੁਕਤ ਹੈ।
ਓਕੇ, ਕੀ ਬਾਤ ਹੈ।
ਤੀਸਰੇ ਚੌਥੇ ਦਿਨ ਇਹ ਫਰਕ ਪੈਣ ਲੱਗ ਜਾਂਦਾ ਜਿਹੜੇ ਗਦੂਦਾਂ ਵਾਲੀ ਪ੍ਰੋਬਲਮ ਹੈ ਨਾ ਉਹਦੇ ਵਿੱਚ, ਕਿਉਂਕਿ ਜਿਹੜੀ ਆ ਹੈ ਨਾ ਇਹ ਐਮਰਜੈਂਸੀ ਹੈ, ਐਮਰਜੈਂਸੀ ਰਿਜ਼ਲਟ ਨੇ ਇਹਦੇ ਆਪਣੇ ਗੋਕਸ਼ੁਰ ਦੇ।
ਓਕੇ ਓਕੇ, ਮਤਲਬ ਲਾਸਿਕਸ ਤੋਂ ਵੀ ਉੱਪਰ ਦਾ ਕੰਮ ਹੈ।
ਲਾਸਿਕਸ ਦੇ, ਇਹ ਨੈਚੁਰਲ ਲਾਸਿਕਸ ਹੈ।
ਓਕੇ,
ਇਹ ਕੰਡੀ ਉਹ ਹੋ ਗਿਆ ਕੰਡੀਸ਼ਨਲ ਤੁਹਾਡਾ ਡਾਇੂਰੇਟਿਕ, ਮਤਲਬ ਉਹਨੇ ਕਰਨਾ ਹੀ ਕਰਨਾ।
ਠੀਕ ਹੈ।
ਜੇ ਇੱਕ ਵਾਰੀ ਆਪਾਂ ਨੇ ਟੈਬਲੇਟ ਲੈ ਲਈ, ਚਾਹੇ ਤੁਸੀਂ ਓਵਰਲੋਡ ਦੇ ਵਿੱਚ ਹੋ, ਤੁਹਾਡੀ ਬਾਡੀ ਦੇ ਵਿੱਚ ਫਲੂਇਡ ਹੈ ਜਾਂ ਨਹੀਂ ਹੈ, ਉਹਨੇ ਮਕੈਨੀਕਲੀ ਸਾਰਾ ਫਲੂਇਡ ਕੱਢਣਾ ਇੱਕ ਵਾਰ, ਠੀਕ ਹੈ ਨਾ, ਚਾਹੇ ਤੁਹਾਨੂੰ ਡੈਫੀਸ਼ੀਐਂਸੀ 'ਚ ਲੈ ਜਾਵੇ ਫਲੂਇਡ ਦੀ।
ਹੂੰ ਬਾਹਰ ਕਰ ਦੇਣਾ। ਹੂੰ ਹੂੰ ਹੂੰ
ਇਹਦੀ ਕੀ ਖੂਬਸੂਰਤੀ ਹੈ? ਇਹਦੀ ਖੂਬਸੂਰਤੀ ਇਹ ਹੈ ਵੀ ਜਿੰਨਾ ਤੁਸੀਂ ਓਵਰਲੋਡ ਦੇ ਵਿੱਚੋਂ ਓਨਾ ਹੀ ਫਲੂਇਡ ਕੱਢੋ। ਅਗਰ ਤੁਸੀਂ ਓਵਰਲੋਡ ਦੇ ਵਿੱਚ ਨਹੀਂ ਹੋ ਤਾਂ ਇਹ ਸਿਰਫ ਇਹ ਰਸਾਇਣ ਦਾ ਕੰਮ ਕਰੂ, ਮਲਟੀਵਿਟਾਮਿਨ ਦਾ ਹੀ ਕੰਮ ਕਰੂਗੀ ਇਹ, ਠੀਕ ਹੈ।
ਹੂੰ ਜੀ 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 ਡਾਕਟਰ ਸਾਹਿਬ।
ਇਹਦੇ ਵਿੱਚ ਇਹ ਹੈ, ਇਹ ਮਲਟੀਪਲ ਆਰਗਨ ਤੇ ਕੰਮ ਕਰਦਾ ਹੈ, ਤੁਹਾਡੇ ਟੈਸਟੋਸਟੇਰੋਨ ਲੈਵਲ ਨੂੰ ਵਧਾਉਂਦਾ ਇਹ।
ਜੀ ਜੀ। ਠੀਕ ਹੈ।
ਇਹਦੇ ਵਿੱਚ ਕੀ ਹੈ ਕਿ ਆਪਣੇ ਗਦੂਦਾਂ ਦੇ ਵਿੱਚ ਟੈਸਟੋਸਟੇਰੋਨ ਲੈਵਲ ਟਾਈਮ ਦੇ ਨਾਲ ਘਟਣ ਲੱਗ ਜਾਂਦੇ ਨੇ, ਟੈਸਟੋਸਟੇਰੋਨ ਲੈਵਲ ਨੂੰ ਅਪ ਕਰਦਾ।
ਠੀਕ ਹੈ।
ਇਹ ਸਾਰਾ ਇੱਕ ਜਨਰਲਾਈਜ਼ ਫਾਰਮੂਲਾ ਹੈ, ਮਤਲਬ ਸੱਤਰ ਪਚੱਤਰ ਪਰਸੈਂਟ ਘਰ ਬੈਠੇ ਪੇਸ਼ੈਂਟ ਹੀ ਠੀਕ ਹੋ ਜਾਂਦੇ ਨੇ।
ਠੀਕ ਹੈ।
ਉਹਨਾਂ ਦਾ ਫੋਨ ਹੀ ਆਉਂਦਾ ਵੀ ਸ਼ੁ- ਸ਼ੁਕਰੀਆ ਜੀ, ਅਸੀਂ ਠੀਕ ਹਾਂ, ਅਸੀਂ ਤੁਹਾਨੂੰ ਮਿਲ ਕੇ ਜਾਵਾਂਗੇ, ਸ਼ੁਕਰੀਆ ਅਦਾ ਕਰਦੇ ਨੇ।
ਹੂੰ ਹੂੰ
ਵੀਹ ਪੱਚੀ ਪਰਸੈਂਟ ਪੇਸ਼ੈਂਟ ਇਸ ਤਰ੍ਹਾਂ ਦੇ ਹੁੰਦੇ ਨੇ ਵੀ ਜਿਨ੍ਹਾਂ ਦਾ ਇਹਨਾਂ ਦਾ ਕੋਈ ਅਸਰ ਨਹੀਂ ਹੁੰਦਾ ਉਹਨਾਂ ਤੇ, ਕਿਉਂਕਿ ਉਹਨਾਂ ਦੀ ਦੇਖੋ ਪ੍ਰਕਿਰਤੀ ਅਲੱਗ-ਅਲੱਗ ਹੈ, ਹਰ ਬੰਦੇ ਦੀ ਪ੍ਰਕਿਰਤੀ ਅਲੱਗ-ਅਲੱਗ ਹੈ, ਹਰ ਬੰਦੇ ਲਈ ਆਯੁਰਵੇਦ ਦੇ ਵਿੱਚ ਹਰ ਡਰੱਗ ਨਹੀਂ ਬਣੀ।
ਠੀਕ ਹੈ।
ਫਿਰ ਉਹਨਾਂ ਦਾ ਨਬਜ਼ ਦੇਖ ਕੇ, ਸਾਰਾ ਮਤਲਬ ਸਿਸਟਮ ਦੇਖ ਕੇ, ਉਹਨਾਂ ਦੀ ਹਿਸਟਰੀ ਲੈ ਕੇ, ਉਸ ਹਿਸਾਬ ਨਾਲ ਕੁਝ ਮੈਡੀਸਿਨ ਆਉਂਦੀਆਂ ਨੇ ਆਯੁਰਵੇਦ ਦੇ ਵਿੱਚ ਤੇ ਕੁਝ ਉਹਨਾਂ ਦੀ ਡਾਈਟ, ਠੀਕ ਹੈ ਨਾ? ਬਾਕੀ ਵੀ ਚੀਜ਼ਾਂ ਦੇਖਣੀਆਂ ਪੈਣੀਆਂ ਨੇ ਵੀ ਕੋਈ ਹੋਰ ਕੋਮੋਰਬਿਡਿਟੀ ਦਾ ਨਹੀਂ, ਕੋਈ ਬੀਪੀ ਦਾ ਨਹੀਂ ਵੱਧਦਾ, ਸ਼ੂਗਰ ਦਾ ਨਹੀਂ ਹੈ, ਉਹ ਸਾਰੀਆਂ ਚੀਜ਼ਾਂ ਕੰਟਰੋਲ ਕਰਦੇ ਹੋਏ, ਕਿਉਂਕਿ ਸ਼ੂਗਰ ਵੀ ਇਹਦੇ ਵਿੱਚ ਕੰਟਰੋਲ ਹੋਣੀ ਬਹੁਤ ਜ਼ਰੂਰੀ ਹੈ। ਅਗਰ ਕਿਸੇ ਨੂੰ ਗਦੂਦਾਂ ਦੀ ਪ੍ਰੋਬਲਮ ਹੈ, ਇਹਦੇ ਵਿੱਚ ਸ਼ੂਗਰ ਦਾ ਕੰਟਰੋਲ ਹੋਣਾ ਵੀ ਬਹੁਤ ਜ਼ਰੂਰੀ ਹੈ।
ਠੀਕ ਹੈ।
ਉਹ ਸਾਰੀਆਂ ਚੀਜ਼ਾਂ ਅਸੀਂ ਕਰਕੇ ਫਿਰ ਉਹਨੂੰ ਸਪੈਸੀਫਿਕ ਜੋ ਉਹਦਾ ਮਤਲਬ ਟ੍ਰੀਟਮੈਂਟ ਪਲਾਨ ਬਣਦਾ, ਫਿਰ ਉਹਨੂੰ ਬਣਾ ਕੇ ਦਿੰਨੇ ਆ। ਆਪਣਾ ਨਾਭਾ ਰੋਡ, ਈਦਗਾਹ ਕਲੋਨੀ, ਮਲੇਰਕੋਟਲਾ, ਅਮਾਇਆ ਨੈਚੁਰਲ ਕਿਉਰ ਸੈਂਟਰ, ਸਵੇਰੇ ਸਾਢੇ ਨੌਂ ਤੋਂ ਲੈ ਕੇ ਸ਼ਾਮ ਨੂੰ ਚਾਰ ਵਜੇ ਤੱਕ ਅਸੀਂ।